ਰਾਤ ਨੂੰ ਐਲ ਐਨ ਟੀ ਕੰਪਨੀ ਚ ਲੜਕਾ ਇੱਕ ਗੌਤਮ ਕੰਮ ਕਰਦਾ ਸੀਗਾ ਉਹ ਸ਼ਾਮ ਨੂੰ ਜਿਹੜੀ ਪੇਮੈਂਟ ਇਕੱਠੀ ਹੁੰਦੀ ਸੀ ਲੈ ਕੇ ਉਹ ਨੰਗੜਾ ਪਿੰਡ ਆਪਣੇ ਚਲੇ ਜਾਂਦਾ ਸੀ ਤੇ ਮਾਰਨਿੰਗ ਚ ਉਹ ਬੈਂਕੇ ਜਮਾ ਕਰਾਂਦਾ ਸੀ ਜੀ ਉਹ ਰੂਟੀਨ ਸੀ ਉਹਦਾ ਤੇ 10 ਤਰੀਕ ਰਾਤ ਨੂੰ ਉਹ ਪੇਮੈਂਟ ਲੈ ਕੇ ਜਿਹੜਾ ਹੈ ਉਹ ਚਲੇ ਜਾ ਰਿਹਾ ਸੀਗਾ ਮੋਟਰਸਾਈਕਲ ਤੇ ਤੇ ਦੋ ਬੰਦਿਆਂ ਨੇ ਉਹਦੇ ਸਿਰ 'ਚ ਦੱਤਰ ਤੇ بیسਬਾਲ ਮਾਰ ਕੇ ਉਹਦੇ ਕੋਲੋਂ ਉਹ ਜਿਹੜਾ ਬੈਗ ਸੀ ਕੈਸ਼ ਵਾਲਾ ਉਹ ਕੋਕੇ ਦੇ ਭੱਜ ਗਏ ਅਸੀਂ ਕੇਸ ਰਜਿਸਟਰਡ ਕਰਕੇ ਉਹਦੀ ਇਨਵੈਸਟੀਗੇਸ਼ਨ ਕੀਤੀ ਦੌਰਾਨ ਇਨਵੈਸਟੀਗੇਸ਼ਨ ਐਸ ਐਚਓ ਸਾਹਿਬ ਖੇੜੀ ਨੌਦ ਸਿੰਘ ਤੇ ਏਐਸਆਈ ਸਾਹਿਬ ਨਾਲ ਟੀਮ ਬਣਾ ਕੇ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਵੀ ਇੱਕ ਮਲਕੀਤ ਸਿੰਘ ਕੀਤੂ ਨਾਮ ਦਾ ਮੁੰਡਾ ਜਿਹੜਾ ਹੈ ਉਹ ਪਹਿਲਾਂ ਇਥੇ ਐਲ ਐਨ ਡੀ ਚ ਕੰਮ ਕਰਦਾ ਸੀ ਉਹ ਛੱਡ ਕੇ ਚਲੇ ਗਿਆ ਸੀ ਉਹਨੇ ਇਹ ਸਾਰੀ ਪਲੈਨਿੰਗ ਕਰਕੇ ਇਹ ਵਾਰ ਦਾ ਕੀਤੀਏ ਇਹਨੇ ਆਪਣੇ ਨਾਲ ਇੱਕ ਸਤਨਾਮ ਸਿੰਘ ਤੇ ਇੱਕ ਦਵਿੰਦਰ ਸਿੰਘ ਨੂੰ ਦੋ ਮੁੰਡੇ ਸੀ ਇਹ ਵੀ ਫਿਰੋਜ਼ਪੁਰ ਦੇ ਇਹ ਤਿੰਨੋਂ ਜਣੇ ਇੱਕ ਮੋਟਰਸਾਈਕਲ ਤੇ ਆਏ ਆ ਕੇ ਇਹਨਾਂ ਨੇ ਵਾਰਦਾਤ ਕੀਤੀ ਇਹ ਮਲਕੀਤ ਆਪ ਸਾਈਡ ਤੇ ਹੋ ਗਿਆ ਕਿਉਂਕਿ ਇਹਨੂੰ ਪਤਾ ਸੀ ਵੀ ਸ਼ਾਇਦ ਮੈਂ ਆਈਡੈਂਟੀਫਾਈ ਹੋ ਜਾਊਗਾ ਨਾਲ ਦੇ ਬੰਦਿਆਂ ਨੇ ਦੋਨਾਂ ਨੇ ਵਾਰਦਾਤ ਕੀਤੀ ਤੇ ਇਹ ਮਲਕੀਤ ਬਾਸੇ ਚ ਬੈਠ ਕੇ ਵਾਪਸ ਚਲੇ ਗਿਆ ਉਹ ਦੋਨੋਂ ਮੁੰਡੇ ਬੈਗ ਲੈ ਕੇ ਬਾਈ ਮੋਟਰਸਾਈਕਲ ਵਾਪਸ ਪਹੁੰਚ ਗਏ ਫਿਰੋਜ਼ਪੁਰ ਉੱਤੇ ਜਾ ਕੇ ਇਹਨਾਂ ਨੇ ਆਪਸ ਵਿੱਚ ਪੈਸੇ ਡਿਵਾਈਡ ਕਰ ਲਏ ਉਹਦੇ ਵਿੱਚੋਂ ਜਿਹੜੀ ਤਕਰੀਬਨ 851000 ਰੁਪਏ ਉਹਨਾਂ ਨੇ ਸਾਨੂੰ ਐਵੀਡੈਂਸ ਦਿੱਤੀ ਵੀ ਸਾਡੇ ਜਿਹੜੇ ਖੋਏ ਹੋਏ ਸੀ ਵੈਸੇ ਉਹ ਤਕਰੀਬਨ 9 ਲੱਖ ਕਹਿੰਦੇ ਸੀ ਲੇਕਿਨ ਜੋ ਉਹਨਾਂ ਨੇ ਰਿਕਾਰਡ ਦਿੱਤਾ ਉਹ 851 ਦਾ ਸੀ ਉਹਦੇ ਵਿੱਚੋਂ ਅਸੀਂ 6 ਲੱਖ ਕੈਸ਼ ਜਿਹੜਾ ਰਿਕਵਰ ਕਰ ਲਿਆ ਇਹਨਾਂ ਕੋਲੋਂ ਇਹਨਾਂ ਕੋਲੋਂ ਤੇ 17000 ਰੁਪਏ ਦਾ ਇਹਨੇ ਸਤਨਾਮ ਨੇ ਇੱਕ ਮੋਬਾਈਲ ਖਰੀਦਿਆ ਸੀ ਉੱਥੇ ਆਈਫੋਨ ਐਕਸ ਆਰ ਉਹ ਜਿਹੜਾ ਉਹ ਰਿਕਵਰ ਕਰ ਲਿਆ ਇੱਕ ਦਾਤਰ ਉਸ ਜਿਹੜਾ ਇੱਕ ਬੇਸਵਾਲ ਜਿਹਦੇ ਨਾਲ ਇਹਨਾਂ ਨੇ ਵਾਰਦਾਤ ਕੀਤੀ ਸੀ ਉਹ ਰਿਕਵਰ ਕਰ ਲਿਆ ਤੇ ਜਿਹੜਾ ਇਹ ਦਵਿੰਦਰ ਸਿੰਘ ਹੈ ਬਾਕੀ ਪੈਸੇ ਇਹਨੇ ਆਪਣੇ ਫਾਦਰ ਨੂੰ ਦੇ ਦਿੱਤੇ ਸੀਗੇ ਸਤਨਾਮ ਸੋਰੀ ਹਾਂ ਸਤਨਾਮ ਨੇ ਸਤਨਾਮ ਸੋਰੀ ਸਤਨਾਮ ਸਿੰਘ ਨੇ ਜਿਹੜੇ ਪੈਸੇ ਆਪਣੇ ਫਾਦਰ ਨੂੰ ਦੇ ਦਿੱਤੇ ਸੀਗੇ ਤੇ ਉਹ ਅਸੀਂ ਰੇਡ ਕੀਤੀ ਸੀ ਉਹ ਘਰ ਨੂੰ ਤਾਲਾ ਲਾ ਕੇ ਜਿਹੜਾ ਉਹ ਭੱਜੇ ਹੋਏ ਆ ਉਹ ਮੋਟਰਸਾਈਕਲ ਤੇ ਜਿਹੜੇ ਬਾਕੀ ਪੈਸੇ ਆ ਉਹ ਸਤਨਾਮ ਸਿੰਘ ਦੇ ਫਾਦਰ ਕੋਲ ਹੈਗੇ ਅਗਰ ਉਹ ਰਿਕਵਰੀ ਹੋ ਜਾਂਦੀ ਹੈ ਤੇ ਬੈਲਨ ਗੋਡ ਨਹੀਂ ਤਾਂ ਅਸੀਂ ਉਹਨੂੰ ਨਾਮਜ਼ਦ ਕਰਕੇ ਦੋਸ਼ੀ ਕਿਉਂਕਿ ਚੋਰੀ ਦਾ ਸਮਾਨ ਰੱਖਣਾ ਵੀ ਜੁਰਮ ਹੈ ਤੇ ਜਿਹੜਾ ਖੋ ਹੋਈ ਹੈ ਉਹਦੇ ਜਿਹੜਾ ਮੋਟਰਸਾਈਕਲ ਯੂਜ਼ ਕੀਤਾ ਉਹ ਵੀ ਉਹਦੇ ਕੋਲ ਹੈ ਤੇ ਅਸੀਂ ਉਹਨੂੰ ਨੋਮੀਨੇਟ ਕਰਕੇ ਤੇ ਉਹਨੂੰ ਵੀ ਅਰੈਸਟ ਕਰਾਵਾਂਗੇ ਤੇ ਇਹ ਜਿਹੜੀ ਕਿਹੜੀ ਨੌਲ ਸਿੰਘ ਦੀ ਪੁਲਿਸ ਨੇ ਬੜਾ ਵਧੀਆ ਕੰਮ ਕੀਤਾ ਕਿਉਂਕਿ ਬਿਲਕੁਲ ਬਲਾਈਂਡ ਇਹ ਰਾਤ ਦੀ ਵਾਰਦਾਤ ਸੀ ਉਹਦੇ ਵਿੱਚੋਂ ਤਕਰੀਬਨ ਅਸੀਂ 70% ਦੇ ਕਰੀਬ ਰਿਕਵਰੀ ਕਰ ਚੁੱਕੇ ਹਾਂ ਤੇ ਵਰਦਤ ਇਹ ਕਿਸ ਜਗ੍ਹਾ ਤੇ ਹੋਈ ਸੀ ਜੀ ਕਿਹੜੀ ਤੇ ਇੱਥੋਂ ਨੰਗਲਾ ਨੂੰ ਜਾਂਦੇ ਜਦੋਂ ਖੇੜੀ ਤੋਂ 10 ਤਰੀਕ ਰਾਤ ਨੂੰ ਇਹ ਬੰਦਾ ਜਿਹੜਾ ਮੇਨ ਅਕਿਊਜ਼ਡ ਸੀ ਇਹ ਬੰਦਾ ਉਹਦੇ ਨਾਲ ਕਿਵੇਂ ਤਰ੍ਹਾਂ ਜੁੜਦੀਆਂ ਸੀ ਬੰਦੇ ਨਾਲ ਜੀ ਜੀ ਪੈਸੇ ਸੀ ਜੀ ਦੀ ਕਮੈਂਟ ਇਹ ਦੋਨੋਂ ਉੱਥੇ ਪਹਿਲਾਂ ਉਹ ਇਹ ਮੁੰਡਾ ਜਿਹੜਾ ਮਲਕੀਤ ਕੀਤਾ ਹੈ ਇਹ ਉੱਥੇ ਕੰਮ ਕਰਦਾ ਰਿਹਾ ਐਲਐਨਟੀ ਚ ਪਹਿਲਾਂ ਕਲੈਕਸ਼ਨ ਦਾ ਉਦੋਂ ਬਾਅਦ ਚ ਛੱਡ ਕੇ ਚਲੇ ਗਿਆ ਇਹਨੂੰ ਪਤਾ ਸੀ ਵੀ ਉਹ ਬੰਦਾ ਜਿਹੜਾ ਹੈ ਰਾਤ ਨੂੰ ਪੇਮੈਂਟ ਲੈ ਕੇ ਜੇ ਜੇ ਲੇਟ ਹੋ ਗਏ ਮੰਨ ਲਓ ਤੇ ਉਹ ਬੈਂਕ ਤਾਂ ਬੰਦ ਹੋ ਜਾਂਦਾ ਤੇ ਉਹ ਜਿਹੜੀ ਉਹ ਉਹ ਤੋਂ ਬਾਅਦ ਦੀ ਪੇਮੈਂਟ ਹੈ ਲੇਟ ਆਵਰਸ ਦੀ ਉਹ ਘਰੇ ਲੈ ਕੇ ਜਾਂਦਾ ਇਹਨੂੰ ਪਤਾ ਸੀ ਅੱਛਾ ਸਰ ਇਹਨੇ ਐਲ ਐਂ ਡੀ ਕੀ ਹੈ ਜੀ ਫਾਈਨੈਂਸ ਕੰਪਨੀ ਕੀ ਹੈ ਜੀ ਹਾਂ ਜੀ ਐਲ ਐਂ ਡੀ ਫਾਈਨੈਂਸ ਹੈ ਇਹ ਮਤਲਬ ਕਿਸ਼ਤਾ ਇਕੱਠੀਆਂ ਜਿੱਦਾਂ ਕਰੀ ਆਪਾਂ ਵੀ ਪੇਮੈਂਟ ਦੇਤੀ ਉਹ ਤੋਂ ਬਾਅਦ ਪੈਸੇ ਇਕੱਠੇ ਕਰਨੇ ਉਹਦੇ ਲਈ ਬੰਦੇ ਉਹਨਾਂ ਨੇ ਰੱਖੇ ਸੀ ਇਹ ਵੀ ਜਿਹੜਾ ਮਲਕੀਤ ਵੀ ਇਹ ਵੀ ਪੇਮੈਂਟ ਇਕੱਠੀ ਕਰਦਾ ਹੁੰਦਾ ਸੀ ਪਹਿਲਾਂ ਇੱਥੇ ਮੰਡੀ ਚ ਦਫ਼ਤਰ ਇਹਨਾਂ ਦਾ ਸੀ ਹਾਂ ਜੀ ਕਮਾਣੋ ਦਫ਼ਤਰ ਇਹਨਾਂ ਨੂੰ ਪਹਿਲਾਂ ਕਿਸੇ ਦਾ ਮੁਕਦਮਾ ਤਾਂ ਨਹੀਂ ਕਿਸੇ ਤਰ੍ਹਾਂ ਨਹੀਂ ਪਹਿਲਾਂ ਨਹੀਂ ਇਹੋ ਜਿਹੀ ਕੋਈ ਗੱਲਬਾਤ ਹੈ ਨਾ ਕ੍ਰਿਮੀਨਲ ਰਿਕਾਰਡ ਨਹੀਂ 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 ਉਹਨਾਂ ਨੂੰ ਰਿਕਵਰ ਕਰਨ ਤੋਂ ਕਿਹੜੀ ਚੀਜ਼ ਰਹਿ ਗਈ ਜੀ ਪੈਸੇ ਹੁਣ ਸਿਰਫ ਇੱਕ ਮੋਟਰਸਾਈਕਲ ਰਹਿ ਗਿਆ ਤੇ ਜਿਹੜੀ ਬਕਾਇਆ ਪੇਮੈਂਟ ਹੈ ਉਹ ਰਹਿ ਗਈ ਮਨਚਾ ਕੀ ਸੀ ਕਿ ਜਲਟ ਕਰਨ ਦੀ ਉਹਨਾਂ ਨੇ ਬਸ ਐਸੇ ਚਾਹੀਦੇ ਸੀ ਉਹ ਤੇ ਇਹਨੇ ਮਲਕੀਤ ਨੇ ਉਹਨਾਂ ਨੂੰ ਕਿਹਾ ਵੀ ਆਪਾਂ ਹਿੱਸਾ ਪਾ ਲਾਂਗੇ ਜੋ ਵੀ ਮਿਲੂਗਾ ਉਹ ਹਿੱਸੇ ਪਾ ਲੈ ਜੀ ਇਹਨਾਂ ਨੇ ਉਹਦੇ ਵਿੱਚੋਂ ਬਾਕੀਆਂ ਤੋਂ तकरीबन ਸਾਰੀ ਮਲਕੀਤ ਤੋਂ ਵੀ ਤੇਨਾਂ ਤੋਂ ਰਿਕਵਰੀ ਹੋ ਗਈ ਹੈ ਸਤਨਾਮ ਦੇ ਜਿਹੜੇ ਖਾਦਰ ਹੈ ਉਹ ਪੈਸੇ ਪਲੱਸ ਜਿਹੜਾ ਉਹ ਮੋਟਰਸਾਈਕਲ ਹੈ ਉਹ ਨਾਲ ਤੋਂ ਰਿਕਵਰ ਕਰਨਾ ਚਾਹੁੰਦੇ ਇਹਨਾਂ ਚ ਕੋ ਡੈਕਟਡ ਤਾਂ ਨਹੀਂ ਹੈ ਜੀ ਨਹੀਂ